ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ। ਇਹ ਕੀ ਹੋ ਗਿਆ? ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ।
ਤਿੰਨ ਝੋਟੀਆਂ ਦੇ ਇੱਕ ਵੈੜ।
ਠੀਕ ਹੈ ਠੀਕ ਹੈ, ਤਿੰਨ ਝੋਟੀਆਂ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਵਧੀਆ। ਹਨੇਰਾ ਭਾਜੀ ਬੜਾ ਕੀਤਾ ਅੱਜ।
ਹਨੇਰਾ ਫਿਰ ਗਏ ਹਾਂ ਕਿਤੇ ਦੂਰ ਹੀ ਤੇ ਆਉਂਦਿਆਂ ਆਉਂਦਿਆਂ ਹੋ ਗਿਆ।
ਮੈਂ ਮੇਰੇ ਸਾਹ ਟਾਈਮ ਵਾਹਵਾ ਹੀ ਹੋ ਗਿਆ ਨਾ, ਵੇਖਾਂ ਭਲਾ ਕੱਢ ਕੇ।
ਹਾਂਜੀ ਹਾਂਜੀ, ਟਾਈਮ ਮੇਰਾ ਨਾ ਲਓ ਭਾਜੀ ਅੱਠ ਵੱਜ ਕੇ ਅੱਠ ਮਿੰਟ ਹੋ ਗਏ ਜੀ।
ਚਲੋ ਕੋਈ ਗੱਲ ਨਹੀਂ, ਘਰ ਆ ਆਪਣਾ ਹੈ।
ਹਾਂਜੀ ਹਾਂਜੀ, ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਹਾਂਜੀ। ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂ ਅੱਜ ਫਿਰ?
ਹਾਂਜੀ ਹਾਂਜੀ ਭਾਜੀ ਕਰੀਏ।
ਆਪ ਦੱਸਿਓ ਹਾਂ ਝੋਟੀ ਦਾ।
ਵੀਰ ਜੀ ਇਹ ਦੂਜਾ ਸੂਆ ਝੋਟੀ ਸੂਣੀ ਆ ਤੇ ਮੰਨ ਲਓ ਹਜੇ ਇਹਦੇ ਦਸ ਬਾਰਾਂ ਦਿਨ ਹੈਗੇ ਜੇ ਸੂਣ ਚ।
ਅੱਛਾ ਜੀ, ਠੀਕ ਹੈ ਠੀਕ ਹੈ ਜੀ,
ਤੇ ਬਾਕੀ ਝੋਟੀ ਵੇਖੋ ਕੱਦ ਵਜਨ ਵਾਲੀ ਤੇ ਥਣ ਭਾਂਡੇ ਵਾਲੀ ਭਾਈ ਝੋਟੀ ਜੀ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਐ
ਹਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ, ਪੂਰੀ ਪਲੀ ਜੁੜੀ ਝੋਟੀ ਤੇ ਵਲੈਤਨ
ਜੈਡ ਬਲੈਕ ਆ ਗਈ ਆ ਤੇ ਕਰੋ ਚੈੱਕ, ਬਾਕੀ ਰਾਜੀ ਰੂਜੀ ਬਹੁਤ ਆ।
ਵਲੈਤਨ ਗਾਵਾਂ ਵਲੈਤਨ।
ਖੋਲ ਰਾਜੂ ਵੀਰ ਖੋਲ।
ਰਾਜੂ ਵੀਰ ਖੋਲ, ਹਨੇਰਾ ਅੱਗੇ ਬੜਾ ਹੀ।
ਠੀਕ ਹੈ ਠੀਕ ਹੈ, ਤੇ ਬਾਈ ਹਨੇਰਾ ਥੋੜਾ ਜਿਹਾ ਹੋ ਗਿਆ ਤੇ
ਹੂੰ
ਝੋਟੀ ਕਾਹਦੀ ਹਾਥੀ ਆ।
ਹਾਥੀ ਆ ਭਾਜੀ, ਵੇਖੋ ਕਿੱਡੀ ਵੱਡੀ ਝੋਟੀ ਜੱਗੇ ਵੀਰ।
ਠੀਕ ਹੈ ਠੀਕ ਹੈ ਜੀ। ਲਓ ਬਾਈ ਲਾਗੇ ਨੂੰ ਤੁਹਾਨੂੰ ਆਪਾਂ ਥਣ ਭਾਂਡਾ ਵੀ ਚੈੱਕ ਕਰਾਉਂਦੇ ਆ, ਬਹੁਤ ਹੀ ਬਾਕਮਾਲ ਲੱਗਾ ਥਣ ਥੁਣ ਵੀ ਇਹਦੇ।
ਐਨ ਤੋਰ ਦੇ, ਐਨ ਐਨ ਤੋਰ ਦੇ। ਵੇਖੋ ਝੋਟੀ ਭਾਜੀ, ਸਿੰਘ ਸੁੰਗ ਵੀ ਕਿੱਡਾ ਸੁਪਰ ਵੱਡੀ ਝੋਟੀ ਆ, ਪੂਰੀ ਫੁੱਲ ਸਾਈਜ਼।
ਠੀਕ ਹੈ ਠੀਕ ਹੈ ਜੀ। ਲਓ ਬਾਈ ਥੋੜਾ ਜਿਹਾ ਹਨੇਰਾ ਹੋ ਗਿਆ ਇਹ ਤੇ ਪਰਛਾਵਾਂ ਵਿੱਚ ਆਉਣਾ ਜੇ ਤੇ ਕੋਈ ਗੱਲ ਨਹੀਂ ਆ।
ਆ ਫਲੈਸ਼ ਜਗਾਈ। ਆ ਦੇਖ
ਤੇ ਬਾਕੀ ਆਪਾਂ
ਬਾਕੀ ਥਣ ਭਾਂਡਾ ਵਿਖਾਓ ਝੋਟੀ।
ਆਵੇ ਆਵੇ ਥੱਲੇ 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 ਆਵੇ ਇਧਰ ਨੁੱਕਰ ਚ ਆ ਮੇ ਯਾਰ ਆਵੇ।
ਰਾਜੂ ਤੋੜ ਲਾ
ਠੀਕ ਹੈ ਠੀਕ ਹੈ। ਲਓ ਬਾਈ ਬਾਕੀ ਫੇਸ ਕੁਆਲਿਟੀ
ਚਲੋ
ਪਿੱਛੇ ਐਨ ਲੈ ਆ ਥੋੜਾ ਜਿਹਾ।
ਲੈ ਲੈ ਕੋਈ
ਕੋਈ ਗੱਲ ਨਹੀਂ, ਕੋਈ ਬਾਕੀ ਉਧਰੋਂ ਪਿੱਛੇ ਤੋਂ ਆਪਾਂ ਦਿਖਾ ਦਿੰਦੇ।
ਠੀਕ ਹੈ ਜੀ।
ਲਓ ਬਾਈ ਜੀ, ਸਿੰਗ ਸੁੰਗ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਝੋਟੀ ਦੂਜਾ ਸਿੱਧੀ ਤੋੜ ਐਨ। ਬਾਕੀ ਥਣ ਭਾਂਡਾ ਵੀਰ ਜੀ ਵਿਖਾਓ ਝੋਟੀ ਦਾ।
ਠੀਕ ਹੈ ਠੀਕ ਹੈ। ਲਓ ਬਾਈ ਲਾਗੇ ਤੋਂ ਕਰੋ ਚੈੱਕ, ਥਣਾਂ ਦਾ ਸਾਈਜ਼ ਕਿਆ ਬਹੁਤ ਹੀ ਸ਼ਾਨਦਾਰ ਆ, ਐਚ ਐਫ ਗਾਂ ਵਰਗਾ।
ਝੋਟੀ ਬਲੈਤਨ ਗਾਂ ਹੀ ਆ।
ਤੇ ਜੇ ਦਿਨ ਖੜਦੀ ਦਸ ਹੋਰ ਤੇ ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ।
ਹਾਂਜੀ। ਤੇ ਮੋੜ ਲਾ ਰਾਜੂ।
ਲੈ ਵੀਰ।
ਤੇ ਕਿੰਨਾ ਕੁ ਚਵਾਇਆ ਪਿਛਲੇ ਸੂਏ ਭਾਈ ਦੁੱਧ ਇਹਨੇ?
ਹਾਂਜੀ। ਦੁੱਧ ਵੀਰ ਝੂਠ ਮਾਰਨ ਵਾਲੀ ਗੱਲ ਹੈ, ਵੀਰ ਨੇ ਕਿਹਾ ਤੇਰਾਂ ਚੌਦਾਂ ਕਿਲੋ ਝੋਟੀ ਥੱਲੇ ਦੁੱਧ ਚੋਇਆ ਏ।
ਅੱਛਾ ਅੱਛਾ ਠੀਕ ਹੈ।
ਹਾਂ
ਲਓ ਭਾਜੀ ਪਹਿਲਾਂ ਨਹੀਂ ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਚਵਾਇਆ ਵਾ।
ਹਾਂਜੀ। ਤੇ ਬਾਕੀ ਦਿਖਣ ਹੀ ਡਈ ਭਾਜੀ, ਵੇਖੋ ਪਲੀ ਜੁੜੀ ਕਿੱਡੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ, ਤੇ ਥਣ ਥੁਣ ਦੋਵਾਂ ਸਾਈਡਾਂ ਤੋਂ ਬਹੁਤ ਸ਼ਾਨਦਾਰ ਲੱਗਾ ਵਾ, ਕਰੋ ਚੈੱਕ ਤੁਸੀਂ ਲਾਗੇ ਤੋਂ।
ਹਾਂਜੀ ਕੱਦ ਵ ਹਾਂਜੀ। ਤੇ ਝੋਟੀ ਇੰਨੀ ਬਾਨੀ ਜਿਹਦਾ ਵਲੈਤਨ ਗਾਂ ਬਣਦੀ ਏ।
ਠੀਕ ਹੈ ਠੀਕ ਹੈ। ਤੇ ਕੀ ਮੁੱਲ ਭਾਜੀ ਫਿਰ ਕਰਨਾ ਇਹਦਾ?
ਵੇਖ ਲਓ ਵੀਰ ਜੀ, ਜੀਤ ਕਰਦਾ ਇੱਕ ਵੀਹ ਮੰਗ ਲਈਏ ਇਹਦਾ, ਪਰ ਆਪਾਂ ਜਾਇਜ਼ ਹੀ ਕਰੀਏ ਮੁੱਲ ਹਨਾ।
ਹਾਂਜੀ ਹਾਂਜੀ ਹਾਂਜੀ।
ਝੋਟੀ ਦਾ ਮੁੱਲ ਭਾਜੀ ਲੱਖ ਰੁਪਈਆ ਜੀ।
ਅੱਛਾ ਜੀ, ਕਰੀਏ ਜਾਇਜ਼
ਹਾਂਜੀ। ਤੇ ਪਚਾਨਵੇਂ ਹਜ਼ਾਰ ਦੀ ਭਾਜੀ ਦੇ ਦਈਏ।
ਕਰ ਦਈਏ ਥੋੜਾ ਜਿਹਾ ਹੋਰ ਮਾਨਤਾਨ, ਪੂਰੇ ਦੀ ਨਾ ਕਰ ਦਈਏ ਨੱਬੇ ਦੀ?
ਕਰ ਦੋ ਆਪ ਹੀ ਜੱਗੇ ਭਾਜੀ। ਨਹੀਂ, ਨੱਬੇ ਦੀ ਨਹੀਂ ਭਾਜੀ ਦੇਣੀ ਝੋਟੀ।
ਹਾਂ ਅੱਛਾ
ਨਹੀਂ, ਨੱਬੇ ਚੋਂ ਨਹੀਂ ਕੋਈ ਬਚਦਾ।
ਹਾਂਜੀ
ਝੋਟੀ ਬਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਏ ਛੋਟ ਕਰ ਦਈਏ ਜੱਗੇ ਭਾਜੀ। ਮੈਂ
ਠੀਕ, ਚਲੋ।
ਠੀਕ
ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਖਿਆ ਕਰੀ ਨੀ ਵਾਕਿਆ ਮੋੜਿਆ ਭਾਈ ਨੇ, ਚਲੋ ਅਸੀਂ ਮਾਫੀ ਚਾਹੁੰਦੇ ਆ।
ਤੁਹਾਡੀ ਆਖੀ ਨਹੀਂ ਕਰੀ ਕੋਈ। ਆ ਨਹੀਂ ਨਹੀਂ ਮਾਫੀ ਨਹੀਂ,
ਹਾਂ
ਤੇ
ਤੁਸੀਂ ਮੇਰੇ ਵੀਰ ਦੇ, ਪਰ ਵੇਖ ਲਓ ਇੱਕ ਗੱਲ ਦਾ ਯਕੀਨ ਦਵਾਇਓ ਵੀ ਝੋਟੀ ਵਾਕਿਆ ਇੱਕ ਵੀਹ ਦੀ ਅਗਲੀ ਇੱਕ
ਨਹੀਂ ਨਹੀਂ ਬਿਲਕੁਲ ਬਿਲਕੁਲ ਜਾਇਜ਼ ਹੈ।
ਹੈਗੀ ਹੈਗੀ ਇਹ ਤੇ
ਵੀਹ ਦੀ ਝੋਟੀ ਭਾਜੀ, ਵੇਖੋ ਕਿੰਨੀ ਕਿੰਨੀ ਪਛਾਣ ਹੋਊ।
ਹਾਂਜੀ ਹਾਂਜੀ।
ਹਾਂਜੀ
ਚਲੋ ਬਾਈ ਜੀ ਬਾਨਵੇਂ ਹਜ਼ਾਰ ਚ ਦੋ ਸੌ ਰੁਪਏ ਛੋੜ।
ਹਾਂਜੀ ਹਾਂਜੀ ਦੋ ਸੌ ਰੁਪਈਆ ਛੋਟ ਭਾਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ ਬਾਨਵੇਂ ਹਜ਼ਾਰ ਚ ਦੋ ਸੌ ਰੁਪਇਆ ਛੋਟ ਹੋਣੀ ਜੇ।
ਹਾਂਜੀ।
ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ।
ਵੇਖੋ ਭਾਜੀ ਵਲੈਤ ਵਲੈਤਨ ਗਾਂ ਹੀ ਜੇ, ਆ ਵੀ ਵਿਖਾਉਣੇ ਤੁਹਾਨੂੰ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਵਲੈਤਨ ਗਾਈਆਂ ਹਿਸਾਬ ਨਾਲ ਰਾਜੂ ਪਿੱਛੇ ਲੈ ਵਿਖਾਓ ਭਾਜੀ, ਵੇਖੋ ਹਿਸਾਬ ਨਾਲ ਵਲੈਤਨ ਗਾਈਆਂ ਆਗੇ।
ਲਓ ਬਾਈ ਜੀ, ਚੈੱਕ ਕਰੋ, ਬਹੁਤ ਹੀ ਜ਼ਿਆਦਾ ਆਰਡਰ ਕੁਆਲਿਟੀ ਸ਼ਾਨਦਾਰ ਇਹਦੀ। ਇਹ ਸੱਜਰ ਸੂਈ ਭਾਜੀ?
ਹਾਂਜੀ, ਆਹ ਸੱਜਰ ਸੂਈ ਨਹੀਂ ਭਾਜੀ ਨੂੰ ਵੀਹ ਬਾਈ ਦਿਨ ਪੰਜੀ ਦਿਨ ਹੀ ਲਾ ਲਓ, ਮੰਨ ਲਓ ਸੂਈ ਨੂੰ ਹੋ ਗਏ ਜੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਕੱਟੀ ਬੜੀ ਸ਼ਾਨਦਾਰ ਇਹਦੇ ਮਗਰ।
ਲਓ ਬਾਈ, ਫੀਮੇਲ ਕਾਫ ਜੀ ਇਹਦੇ ਪਿੱਛੇ,
ਰਾਜੂ ਖੋਲ ਕੇ ਤੋਰ ਇਹਨੂੰ।
ਖੋਲ ਰਾਜੂ ਵੀਰ।
ਤੇ ਫੀਮੇਲ ਕਾਫ ਆ ਗਈ ਇਹਦੇ ਪਿੱਛੇ, ਤੇ ਕੱਦ ਕਾਠ ਦੀ ਚੰਗੀ ਆ। ਕਰੋ ਚੈੱਕ ਬਾਕੀ ਫੇਸ
ਬਾਕੀ ਤਾਂ
ਐ ਨੂੰ ਲੈ ਆ ਰਾਜੂ ਵੀਰ, ਪਹਿਲਾਂ ਐ ਨੂੰ ਲੈ ਆ,
ਕੁਆਲਿਟੀ।
ਐਨ ਕਰ ਹੁਣ ਬੱਚੇ ਦਾ ਨਹੀਂ ਕੋਈ ਨਹੀਂ ਕੋਈ ਨਹੀਂ।
ਐ ਨੂੰ ਲੈ ਆ ਪਹਿਲਾਂ। ਲੈ ਲੈ
ਠੀਕ ਹੈ ਜੀ।
ਅੱਠ ਵਜੇ ਨੂੰ ਵੀਰ ਜੀ ਵੇਖੋ ਝੋਟੀ ਦਾ ਦੂਜਾ
ਲਓ ਭਾਜੀ, ਜਵਾਕ ਪਰਲੀ ਸਾਈਡ
ਚੱਲ
ਸੂਆ ਜੇ,
ਤੇ।
ਮੋੜ ਲਾ।
ਇੱਥੋਂ ਮੋੜਦਾ ਦੂਜਾ ਸੂਆ ਵੀਰ ਜੀ ਝੋਟੀ ਦਾ।
ਦੂਜਾ ਸੂਆ ਭਾਜੀ? ਅੱਛਾ ਜੀ,
ਤੇ ਹਿਸਾਬ ਨਾਲ ਵਲੈਤਨ ਗਾਈਆਂ ਹਜੇ ਦੋ ਕਿਲੋ ਚੋ ਕੇ ਝੋਟੀ ਆਈ ਜੇ।
ਠੀਕ ਹੈ ਠੀਕ ਹੈ। ਲਓ ਬਾਈ, ਅਜੇ ਦੋ ਲੀਟਰ ਬਾਈ ਕਹਿੰਦਾ ਕਿ ਚਵਾਈ ਕਰਕੇ ਲੈ ਕੇ ਆਇਆ ਜੀ, ਤੇ ਵੀਡੀਓ ਬਣਾਉਣ ਕਰਕੇ ਥੋੜਾ ਜਿਹਾ ਚਲੋ ਅਸੀਂ ਵੀ ਲੇਟ ਹੋ ਗਏ ਆ, ਤੇ ਫਿਰ ਵੀ ਬਹੁਤ ਹੀ ਜ਼ਿਆਦਾ ਕੱਦ ਵਜਨ ਦੀ ਵੀ ਚੰਗੀ ਆ, ਤੇ ਪਿੱਠ ਪੁੜੇ ਲਓ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ।
ਵੇਖੋ। ਹਾਂਜੀ, ਵੇਖੋ ਝੋਟੀ। ਹੂੰ ਬਾਕੀ ਕੱਦ ਵਜਨ ਵੇਖੋ ਝੋਟੀ ਦਾ। ਹਾਂਜੀ, ਤੇ ਵੀਰ ਹਾਂਜੀ
ਤੇ ਇਧਰਲੀ ਸਾਈਡ ਤੋਂ ਦਿਖਾ ਦਿਓ ਮਾੜਾ ਜਿਹਾ।
ਵਿਖਾ ਦਿਓ, ਅੱਗੋਂ ਵਿਖਾ ਦਿਓ।
ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ। ਮਿਲਕ ਵੈਨ ਦੀ ਬਹੁਤ ਚੰਗੀ ਲੱਗੀ ਆ, ਤੇ ਥਣ ਥੁਣ ਵੀ ਬਹੁਤ ਚੰਗਾ ਵਾ।
ਗਿੜ ਕੇ ਤੋਂ ਥਾਂ ਲੱਗਾ ਝੋਟੀ। ਹਾਂਜੀ ਹਾਂਜੀ ਵੀਰ ਜੀ, ਇਹਦੇ ਥੱਲੇ ਦੁੱਧ ਹੈਗਾ ਜੇ ਬਾਰਾਂ ਕਿਲੋ।
ਤੇ ਕੀ ਮੁੱਲ ਭਾਈ ਫਿਰ ਇਹਦਾ? ਅੱਛਾ ਜੀ,
ਮੰਨ ਲਓ ਦੁੱਧ ਬਾਰਾਂ ਹੀ ਹੋਊਗਾ, ਆਪਾਂ ਗਿਆਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਗਿਆਰਾਂ ਲੀਟਰ ਜਿਹੜਾ ਬਿਲਕੁਲ ਰੈਡੀ ਆ।
ਠੀਕ ਆ। ਹਾਂਜੀ, ਤੇ ਕੱਟੀ ਟੀਕੇ ਦੀ ਪਿਓਰ ਮਰਾ ਨਸਲ ਦੀ ਕੱਟੀ ਮਗਰ।
ਅੱਛਾ ਠੀਕ ਹੈ ਠੀਕ ਹੈ ਜੀ, ਉਹ ਵੀ ਤੁਹਾਨੂੰ ਆਪਾਂ ਝਲਕ ਦਿਖਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਵੇਖ ਲਓ ਵੀਰ ਜੀ, ਇਹਦਾ ਵੀ ਮੁੱਲ ਤੇ ਜੀ ਕਰਦਾ ਲੱਖ ਹੀ ਕਰ ਲਈਏ, ਝੋਟੀ ਜਿੱਡੀ ਵੱਡੀ ਆ, ਪਰ ਜਾਇਜ਼ ਹੀ ਕਰ ਲੈਨੇ ਆ।
ਹਾਂਜੀ, ਠੀਕ ਹੈ ਜੀ,
ਵੀਰ ਜੀ ਨੱਬੇ ਹਜ਼ਾਰ ਦੀ ਝੋਟੀ ਦੇ ਦਈਏ
ਕਰ ਦੋ ਆਪ ਹੀ ਮਾਨਤਾਨ ਜਿੰਨਾ ਕੁ।
ਵੀਰ ਜੀ, ਫਿਰ ਹਾਂ ਨਾ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪਚਾਸੀ ਹਜ਼ਾਰ ਦੀ ਤੇ ਦੋ ਸੌ ਰੁਪਏ ਛੋਟ ਵਾਲਾ।
ਹਾਂਜੀ ਹਾਂਜੀ ਹਾਂ, ਦੋ ਸੌ ਰੁਪਈਆ ਛੋਟ। ਚਲੋ ਜੀ, ਇਹ ਚੁਰਾਸੀ ਚੋਂ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, ਚੁਰਾਸੀ ਹਜ਼ਾਰ ਚ ਦੋ ਸੌ ਰੁਪਇਆ ਛੋੜ, ਤੇ ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਲੱਗੀ ਆ।
ਹਾਂ, ਬਾਕੀ ਥਣ ਭਾਂਡਾ ਵਿਖਾਓ ਝੋਟੀ ਦਾ, ਵੇਖੋ ਕਿੰਨਾ ਜੇ। ਹਾਂਜੀ,
ਤੇ ਦੁੱਧ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਚਵਾਈ ਜਾਊਗੀ?
ਇਹ ਭਾਜੀ ਦੁੱਧ ਜੇ ਤੇ ਵੀਰ ਸੇਵਾ ਵਾਲਾ ਲੈ ਗਿਆ, ਦੁੱਧ ਚੌਦਾਂ ਕਿਲੋ ਹੀ ਝੋਟੀ ਦੇ ਦੂਗੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਚੌਦਾਂ ਲੀਟਰ ਦੁੱਧ ਜਿਹੜਾ ਚਵਾਈ ਜਾਊਗੀ।
ਹਾਂ ਹਾਂ, ਪੱਕਰੀ ਸੇਵਾ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਹੈ ਝੋਟੀ ਥੱਲੇ।
ਚੱਲ ਕਰਮ ਵਾਲੀ।
ਠੀਕ ਹੈ ਠੀਕ ਹੈ ਜੀ।
ਹਾਂਜੀ, ਬਾਕੀ ਵਜਨ ਵੇਖੋ ਝੋਟੀ ਦਾ ਕਿੰਨਾ ਜ਼ਿਆਦਾ ਜੀ।
ਲਓ ਬਾਈ ਜੀ, ਬਹੁਤ ਹੀ ਸ਼ਾਨਦਾਰ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਹਾਂਜੀ
ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਝੋਟੀ ਹਜੇ ਪੰਦਰਾਂ ਵੀਹ ਦਿਨ ਖੜਦੀ ਜੇ।
ਅੱਛਾ ਜੀ,
ਹਾਂਜੀ, ਵੀਹ ਦਿਨ ਵੀਹ ਦਿਨ ਖੜਦੀ ਜੇ ਜੀ।
ਅੱਛਾ ਜੀ,
ਤੇ ਮੰਨ ਲਓ ਵੀ ਇਹਦੇ ਅੱਜ ਹੈਗੀ ਦੋ ਤਰੀਕ, ਅਠਾਰਾਂ ਤਰੀਕ ਨੂੰ ਇਹ ਦਸ ਮਹੀਨੇ ਪੂਰੇ ਹੁੰਦੇ ਜੇ।
ਹਾਂਜੀ, ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਅਠਾਰਾਂ ਤਰੀਕ ਨੂੰ ਜਿਹੜੇ ਦਸ ਮਹੀਨੇ ਦੇ ਪੂਰੇ ਹੋਣੇ ਆ, ਤੇ ਬਾਕੀ ਕੋਈ ਉੱਤੇ ਦੋ ਚਾਰ ਦਿਨ।
ਹਾਂਜੀ ਹੂੰ ਬਾਕੀ ਝੋਟੀ ਵੇਖੋ ਭਾਜੀ ਕਿੱਡੇ ਕੱਦ ਵਜਨ ਵਾਲੀ, ਦੂਜਾ ਸੂਆ ਚੌਗੀ ਮੂੰਹ।
ਤੇ ਠੀਕ ਹੈ ਠੀਕ ਹੈ। ਲਓ ਬਾਈ, ਪਿੱਠ ਪੁੜਾ ਵੀ ਬਹੁਤ ਚੌੜਾ ਵਾ, ਚੈੱਕ ਕਰ ਸਕਦੇ ਤੁਸੀਂ।
ਹੂੰ ਵੇਖੋ ਝੋਟੀ ਵੱਡੀ ਪੂਰੀ ਫੁੱਲ ਸਾਈਜ਼ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਰਾਜੀ
ਹਾਂਜੀ
ਖੋਲੋ ਵੀਰ ਜੀ।
ਰੂਜੀ ਆ। ਤੇ ਖੋਲੋ ਵੀਰ ਜੀ ਫਿਰ ਇਹਨੂੰ।
ਰਾਜੂ ਹੁਣ ਖੋਲ ਕੇ ਤੋਰ,
ਠੀਕ। ਐ ਨੂੰ ਤੋਰ ਦੇ ਪਰਾਂ ਨੂੰ।
ਐਨ ਤੋਰ ਦੇ,
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰੋ ਚੈੱਕ।
ਐਨ ਐਨ ਤੋਰ ਦੀ, ਐਨ
ਐ ਨੂੰ ਤੋਰ
ਜਿਹੜਾ ਮਰਜ਼ੀ ਤੋਰ ਦੋ, ਜਿਹੜਾ
ਐਨ
ਦੋ, ਕੋਈ ਨਹੀਂ,
ਮਰਜ਼ੀ
ਤੋਰ ਦੋ।
ਇਧਰੋਂ ਘੁਮਾ ਲਓ ਇਧਰ ਬਾਅਦ।
ਤੋਰ ਦੋ।
ਤੇ ਕਰੋ ਚੈੱਕ ਬਾਈ ਜੀ ਲਾਗੇ ਤੋਂ, ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ ਤੇ ਰਾਜੀ ਰੂਜੀ ਵੀ ਬਹੁਤ ਸ਼ਾਨਦਾਰ ਆ।
ਤੇ ਬਹੁਤ ਹੀ ਪੂਰੀ ਵੱਡੀ ਝੋਟੀ ਮੋੜਦਾ ਰਾਜੂ।
ਕਰੋ ਚੈੱਕ, ਪਿੱਠ ਪੂੜਾ ਬਹੁਤ ਹੀ ਜ਼ਿਆਦਾ ਬਾਕਮਾਲ ਆ।
ਹੂੰ। ਬਹੁਤ ਵੱਡੀ ਝੋਟੀ ਆ, ਕੋਈ ਕਮੀ ਨਹੀਂ, ਹਨੇਰਾ ਹੋਣ ਕਰਕੇ ਨਾ
ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਆਹ ਕੋਈ ਡੰਗਰ
ਥੋੜਾ ਜਿਹਾ। ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ।
ਥਣ ਵਿਖਾਓ ਝੋਟੀ ਨੂੰ, ਗੁਲਾਬੀ ਥਣ ਲੱਗਾ ਜੀ ਭਾਈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣਾਂ ਦਾ ਸਾਈਜ਼ ਗੈਪ ਤੁਸੀਂ ਕਰ ਸਕਦੇ ਜੀ ਚੈੱਕ ਲਾਗੇ ਤੋਂ।
ਹਾਂਜੀ, ਬਹੁਤ ਚੰਗੀ ਕੱਦ ਵਜਨ, ਪਰ ਇੱਕ ਗੱਲ ਹੈਗੀ ਜੱਗੇ ਭਾਜੀ, ਜਿੰਨਾ ਕੁ ਆਪਾਂ ਮੁੱਲ ਪਾਉਣਾ ਨਾ ਝੋਟੀ ਦਾ, ਤੇ ਵੀਹਾਂ ਦਿਨਾਂ ਨੂੰ ਝੋਟੀ ਵੀਹ ਪੰਜੀ ਹਜ਼ਾਰ ਰੁਪਈਆ ਵੱਧ ਆ ਝੋਟੀ, ਲੱਖ ਰੁਪਈਏ ਦੀ ਝੋਟੀ ਆ ਵੀਹਾਂ ਦਿਨਾਂ ਨੂੰ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਕੀ ਮੁੱਲ ਭਾਈ ਫਿਰ ਇਹਦਾ?
ਵੀਰ ਜੀ ਮੁੱਲ ਇਹਦਾ ਭਾਵੇਂ ਪਚਾਸੀ ਕਰੀਏ ਭਾਵੇਂ ਅੱਸੀ ਕਰੀਏ, ਆਪਾਂ ਬਸ ਹਾਂ ਨਾ ਵਾਲੀ ਗੱਲ ਕਰੀਏ ਹਨਾ।
ਅੱਛਾ ਜੀ। ਹਾਂਜੀ ਹਾਂਜੀ।
ਇਹ ਵੀਰ ਜੀ ਆਪਾਂ ਦੇ ਦਾਂਗੇ ਲਾਸਟ ਪਝੱਤਰ ਹਜ਼ਾਰ ਦੀ ਝੋਟੀ,
ਦੋ ਸੌ ਰੁਪਇਆ ਛੋੜ।
ਦੋ ਸੌ ਰੁਪਈਆ ਛੋਟ ਕਰ ਦਾਂਗੇ। ਹਾਂਜੀ
ਲਓ ਬਾਈ ਜੀ, ਪਝੱਤਰ ਹਜ਼ਾਰ ਚ ਦੋ ਸੌ ਰੁਪਇਆ ਛੋਟ ਹੋਣੀ ਜੇ।
ਹਾਂਜੀ ਹਾਂਜੀ।
ਤੇ ਆਜੋ ਐਂਡ ਤੇ ਤੁਹਾਨੂੰ ਹੁਣ ਇੱਕ ਵੈੜ ਦਿਖਾਉਂਦੇ ਆਪਾਂ।
ਆ ਵੇਖੋ ਵੈੜ, ਇਹ ਵੀ ਹੁਣੇ ਆਈ ਆ ਜੱਗੇ ਵੀਰ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਬਾਕੀ ਇੰਨੀ ਠੰਡੀ ਸੀ ਵੈੜ ਆ ਵੀ ਹੱਦੋਂ ਹੀ ਵੱਧ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ।
ਹਾਂ ਰਾਜੂ, ਹਾਂ ਰਾਜੂ ਖੋਲ ਕੇ ਵਿਖਾ ਭਾਜੀ ਨਾ ਮੈਂ
ਤੇ ਕੀ ਇਹਦਾ ਹਿਸਾਬ ਕਿਤਾਬ,
ਡਰਦੀ ਕਿਆ ਆ ਫੜਾ ਦੇ ਥੋੜੀ ਡਰਦੀ।
ਧਿਆਨ ਨਾਲ ਸੋਟੀ ਰੱਖਦੇ ਨਾ, ਡਰਦੀ ਵਿਚਾਰੀ।
ਕਿੰਨਾ ਕੁ ਜੇ ਦੁੱਧ ਭਾਜੀ?
ਦੁੱਧ ਵੀਰ ਜੀ ਘਰ ਵਾਲਿਆਂ ਨੇ ਦੱਸਿਆ ਨੌ ਕਿਲੋ, ਆਪਾਂ ਸੱਤ ਕਿਲੋ ਹੀ ਦੱਸਾਂਗੇ ਕਿਉਂਕਿ ਆਪਣੇ ਕੋ ਆਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਵੀਰ ਜੀ ਇਹ ਮੰਨ ਲਓ ਆਪਾਂ ਇਹ ਸ਼ੱਕ ਚ ਡਾਕਟਰ ਨੇ ਦੱਸੀ ਜੇ, ਇਹਨੂੰ ਹੋ ਗਏ ਜੇ ਅੱਜ ਚਾਲੀਆਂ ਦਿਨਾਂ ਦੀ ਜੇ ਗਾਂ ਗੱਭਣ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਸ਼ੱਕ ਦੇ ਵਿੱਚ ਦੱਸੀ ਹੈ ਡਾਕਟਰ ਨੇ।
ਮੋੜ ਲਾ ਵੀਰ, ਮੋੜ ਲਾ, ਕੋਈ ਨੀ ਰਾਜੂ ਵੀਰ।
ਮੋੜਲਾ ਰਾਜੂ ਕਿੱਧਰ ਕੀ ਕਰਦਾ ਡੰਗਰ ਜ਼ਿਆਦਾ
ਹਾਂ, ਜ਼ਿਆਦੇ ਆ ਨਾ ਡੰਗਰ, ਜਗ੍ਹਾ ਘੱਟ।
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ, ਤੇ ਕ੍ਰਾਸ ਦੇ ਵਿੱਚ ਆ ਗਈ ਆ।
ਹਾਂਜੀ ਵੀਰ ਜੀ ਸ਼ੱਕ ਚ ਮੰਨ ਲਓ ਆਪਾਂ ਜਿਹੜੇ ਵੀਰ ਕੋ ਲਈ ਆ ਨਾ, ਚੈੱਕ ਕਰਾਈ ਆ, ਵੀਰ ਨੇ ਕਿਹਾ ਵੀ ਸੂਣ ਵਾਲੀ ਆ, ਬਾਕੀ ਚਾਲੀਆਂ ਦਿਨਾਂ ਦੀ ਸ਼ੱਕ ਚ ਜੇ ਦੱਸੀ ਹੈ ਜੇ ਡਾਕਟਰ ਨੇ।
ਅੱਛਾ ਜੀ।
ਡਾਕਟਰ ਸਾਹਿਬ ਨੇ ਕਿਹਾ ਵੀ ਸੱਤਰ ਪਰਸੈਂਟ ਸੂਣ ਵਾਲੀ, ਤੀਹ ਪਰਸੈਂਟ ਖਾਲੀ ਆ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ ਬਾਕੀ ਹਾਂ ਹਾਂ ਤੇ ਉਹਨੇ ਕਿਹਾ ਵੀ ਵੀਹਾਂ ਦਿਨਾਂ ਨੂੰ ਫੇਰ ਚੈੱਕ ਕਰਾ ਲਿਓ।
ਲਓ ਬਾਈ, ਸ਼ੱਕ ਦੇ ਵਿੱਚ ਪਸ਼ੂ ਚਲੋ ਕਿਸੇ ਵੇਲੇ। ਅੱਛਾ, ਠੀਕ ਹੈ। ਲਓ ਬਾਈ, ਲਾਗੇ ਤੋਂ ਥਣਾਂ ਦਾ ਸਾਈਜ਼ ਹੈ ਬਹੁਤ ਸ਼ਾਨਦਾਰ, ਗਿੱਠ ਗਿੱਠ ਤੇ ਥਣ ਲੱਗਾ ਵਾ।
ਬਾਕੀ ਥਣ ਵੇਖੋ। ਹਾਂਜੀ, ਹਮ, ਬਾਕੀ ਠੰਡੀ ਸੀਲ ਭਾਜੀ ਇੰਨੀ ਆ ਕਿ ਹੱਦੋਂ ਹੀ ਵੱਧ।
ਅੱਛਾ ਜੀ।
ਆ ਵੇਖੋ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੀਲੀਆਂ ਸੂਲੀਆਂ ਬਹੁਤ ਆ ਵੈਂਡ ਦੇ ਵਿੱਚ।
ਬਹੁਤ ਜ਼ਿਆਦਾ। ਆ ਵੇਖੋ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਠੀਕ ਹੈ, ਠੀਕ ਹੈ ਜੀ।
ਆ ਵੇਖੋ,
ਠੀਕ ਹੈ ਜੀ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਜਾਇਜ਼ ਹੀ ਕਰ ਦਈਏ, ਜਾਇਜ਼ ਜਾਂਦੀ ਏ।
ਹਾਂਜੀ, ਜਾਣ ਦੀ ਜੈ ਜੀ। ਹਾਂਜੀ।
ਤੇ ਵੀਹ ਦੀ ਦੇ ਦਈਏ ਭਾਜੀ।
ਦੱਸ ਦੋ ਹਾਂ ਨਾ ਜਿੱਥੇ ਕਿ ਦੇ ਦੇਣੀ ਆਪਾਂ।
ਹਾਂ ਨਾ ਭਾਜੀ ਲਾਸਟ ਪੰਦਰਾਂ ਹਜ਼ਾਰ ਦੀ, ਦੋ ਸੌ ਰੁਪਈਆ ਛੋਟ ਹੀ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਦਰਾਂ ਹਜ਼ਾਰ ਬਿਲਕੁਲ ਜਾਇਜ਼ ਮੁੱਲ ਆ ਤੇ ਦੋ ਸੌ ਰੁਪਇਆ ਛੋੜ ਹੋਣੀ ਜੇ।
ਹਾਂਜੀ ਰਾਜੋ ਭਿੜ ਦੇ। ਹਾਂਜੀ, ਬਾਕੀ ਥਣ ਵੇਖੋ ਕਿੱਡਾ ਚੰਗਾ ਤੇ ਹੈ ਵੀ ਮੰਨ ਲਓ ਗਰਮੀਆਂ ਵਾਲੀ ਵਹਿੜ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕ੍ਰਾਸ ਦੇ ਵਿੱਚ ਆ ਤੇ ਗਾਂ ਪਸ਼ੂ ਤੁਹਾਨੂੰ ਪਤਾ ਕਿ ਗਰਮੀ ਵਿੱਚ ਇਹੋ ਜਿਹੇ ਚੱਲਣੇ ਆ।
ਹਾਂਜੀ ਹਾਂ, ਬਾਕੀ ਠੰਡੀ ਸੀਲ ਬੜੀ ਆ ਜੱਗੇ ਭਾਜੀ।
ਤੇ ਕੱਦ ਵਜਨ ਦੀ ਵੀ ਚੰਗੀ ਆ। ਕਰੋ ਚੈੱਕ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।